ਗਿੱਟੇ ਦੇ ਉੱਪਰ ਲਾਲ ਰੰਗ ਦਾ ਜਿਹੜਾ ਰਿਬਨ ਪਹਿਨਿਆ ਹੋਇਆ, ਦੂਜੇ ਪਾਸੇ ਹਰਮਨਜੀਤ ਸਿੰਘ ਲੁਧਿਆਣਾ ਬਲੂ ਰੰਗ ਦਾ ਰਿਬਨ ਪਹਿਨੇਗਾ ਜੀ। ਹਾਂਜੀ ਨਾਜਰ ਜੀ, ਅਗਲੀ ਗੱਲ ਜੀ।
ਵਾਹ ਜੀ ਵਾਹ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਰਿੰਕੂ ਪਹਿਲਵਾਨ ਜੀ ਮਗਰੌੜ, ਨੇੜੇ ਰੋਪੜ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹ ਜੀ ਵਾਹ। ਉਧਰ ਸਾਡੇ ਏਰੀਏ ਦਾ ਮਾਣ ਪੰਜਾਬ ਕੇਸਰੀ ਗੈਰੀ ਪਹਿਲਵਾਨ ਜੀ ਸ਼ੇਰੋਂ ਅਖਾੜੇ ਪਾਤਸ਼ਾਹ ਜ਼ਰੂਰ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਤਿਕਾਰਯੋਗ ਪੰਜਾਬ ਕੇਸਰੀ ਗੈਰੀ ਪਹਿਲਵਾਨ ਜੀ ਸ਼ੇਰੋਂ ਅਖਾੜੇ ਪਾਤਸ਼ਾਹ ਜ਼ਰੂਰ ਪਹੁੰਚ ਚੁੱਕੇ ਨੇ।
ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਜੀ ਸਾਡੇ ਗੈਰੀ ਪਹਿਲਵਾਨ ਜੀ ਦਾ। ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦੇ, welcome ਕਰਦੇ ਆ। ਨਾਲ ਉਹਨਾਂ ਦੇ ਸੁੱਚਾ ਸਿੰਘ ਪਹਿਲਵਾਨ ਜੀ ਪਿੱਦੀ, ਨਾਲ ਨਿਸ਼ਾਨ ਸਾਡਾ ਵੀ ਸ਼ਾਹਪੁਰੇ ਤੋਂ ਉਚੇਚੇ ਤੌਰ ਤੇ ਸੇਵਾਵਾਂ ਦੇਣ ਵਾਸਤੇ ਇੱਥੇ ਪਹੁੰਚੇ ਨੇ, ਹਾਜ਼ਰੀ ਲਵਾਈ ਹੈ ਜੀ। ਜੀ ਆਇਆਂ ਨੂੰ ਆਖਦੇ welcome. ਉਧਰਲੇ ਪਾਸੇ ਬਹੁਤ ਵੱਡਾ ਸੰਘਰਸ਼ ਜੀ। ਇਸ ਸਮੇਂ ਜਿਹੜੀ ਕੁਸ਼ਤੀ ਜਾਰੀ ਹੈ ਜੀ, ਕੁਸ਼ਤੀ ਪ੍ਰੇਮੀਓ, ਇਹ ਖੰਨੇ ਖਾੜੇ ਦਾ ਪਹਿਲਵਾਨ ਹੈ ਮਹਿਕਦੀਪ ਪਹਿਲਵਾਨ। ਇਸ ਸਮੇਂ ਜਿਹੜਾ ਉੱਪਰ ਜਾ ਰਿਹਾ ਗਰਾਊਂਡ ਪੋਜੀਸ਼ਨ ਦੇ ਵਿੱਚ ਹਰਮਨਜੀਤ ਪਹਿਲਵਾਨ ਲੁਧਿਆਣੇ ਖਾੜੇ ਦਾ ਪਹਿਲਵਾਨ ਆ, ਮਹਿਕਦੀਪ ਜਿਹੜਾ ਜੀ ਖੰਨੇ ਖਾੜੇ ਦਾ। ਬਹੁਤ ਵਧੀਆ। ਤੇ ਆਓ ਇਸ ਦੇ ਨਾਲ ਹੀ ਆ ਕੁਸ਼ਤੀ ਜਿਹੜੀ ਬਾਈਫਾਲ ਹੋ ਗਈ ਹੈ ਜੀ। ਅਗਲੀ ਕੁਸ਼ਤੀ ਵਾਲੇ ਪਹਿਲਵਾਨ ਬਿਲਕੁਲ ਤਿਆਰ ਹੋ ਗਿਆ ਜਣ। ਹਰਮਨ,
ਹਰਮਨ, ਹਰਮਨ, ਹਰਮਨ ਪਹਿਲਵਾਨ ਲੁਧਿਆਣਾ, ਮੀਰੀ ਪੀਰੀ ਕੁਸ਼ਤੀ ਅਖਾੜਾ ਖੰਨਾ।
ਹਤੇ।